ਅੱਜ ਉਸ ਦੀ ਅੱਖ 'ਚੋਂ ਵੀ ਹੰਝੂ ਏ, ਜਿਸ ਨੇ ਕਦੀ ਰਾਜਵੀਰ ਜਵੰਦੇ ਦਾ ਗਾਣਾ ਹੀ ਨਹੀਂ ਸੁਣਿਆ। ਅਜਿਹਾ ਕਿਉਂ? ਕਿਉਂਕਿ RAJVIR JAWANDA ਸੁਭਾਅ ਦਾ ਬਹੁਤ ਚੰਗਾ ਇਨਸਾਨ ਸੀ। ਜਦੋਂ ਹੁਣ ਲੋਕਾਂ ਨੂੰ ਪਤਾ ਲੱਗਦਾ ਪਿਆ ਏ ਨਾ ਕਿ ਉੱਚਾ ਲੰਮਾ ਗੱਭਰੂ, ਪੰਜਾਬ ਦਾ ਪੁੱਤ, ਬਹੁਤ ਹੀ ਵਧੀਆ ਸੁਭਾਅ ਦਾ ਸੀ, ਤਾਂ ਸਾਰੇ ਜਾਣੇ ਉਸ ਦੀਆਂ ਵੀਡੀਓ ਦੇਖ ਰਹੇ ਆ, ਉਸ ਦੇ ਗਾਣੇ ਸੁਣ ਰਹੇ ਆ ਤੇ ਰੱਬ ਨੂੰ ਕਹਿ ਰਹੇ ਆ ਕਿ ਰੱਬਾ ਤੂੰ ਚੰਗੀ ਨਹੀਂ ਕੀਤੀ, ਇੰਨੀਆਂ ਅਰਦਾਸਾਂ ਕੀਤੀਆਂ ਸੀ, ਫਿਰ ਵੀ ਤੂੰ ਸਾਡੇ ਤੋਂ ਸਾਡਾ ਵੀਰ ਖੋਹ ਲਿਆ। ਹੁਣ ਨਾ ਰਾਜਵੀਰ ਜਵੰਦੇ ਦਾ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵੀਡੀਓ ਕਲਿੱਪ ਨੂੰ ਦੇਖ ਕੇ ਤੁਹਾਨੂੰ ਵੀ ਪਤਾ ਲੱਗ ਜਾਵੇਗਾ ਕਿ ਸਾਡਾ ਭਰਾ ਕਿੰਨਾ ਘੈਂਟ ਸੀ। RAJVIR JAWANDA ਨਾ ਆਪਣੇ ਬੂਟ ਪਾਲਿਸ਼ ਕਰਾ ਰਿਹਾ ਇੱਕ ਬਜ਼ੁਰਗ ਤੋਂ ਤੇ ਉਹਦੇ ਨਾਲ ਸੈਲਫੀ ਬਣਾ ਰਿਹਾ ਹੈ ਤੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਖੁਸ਼ ਆ। ਬਾਪੂ ਵੱਲ ਕੈਮਰਾ ਕੀਤਾ ਹੋਇਆ, ਬਾਪੂ ਨੂੰ ਵੀ ਹਸਾ ਦਿੱਤਾ, ਬਾਪੂ ਵੀ ਪੂਰਾ ਖੁਸ਼ ਆ। ਯਾਰੋ, ਇਹ ਹੁੰਦੀ ਆ ਅਸਲੀ ਇਨਸਾਨੀਅਤ, ਕੋਈ ਹੰਕਾਰ ਨਹੀਂ, ਕੋਈ ਆਕੜ ਨਹੀਂ। ਇੱਕ ਗਰੀਬ ਬੰਦੇ ਨਾਲ ਇਵੇਂ ਖੁਸ਼ ਆ RAJVIR JAWANDA।
ਇਹ ਪਤਾ ਕਾਹਤੋਂ ਆ ਇਹ ਗੱਲ? ਇਹ ਪੁਲਿਸ ਦੀ ਨੌਕਰੀ ਕੀਤੀ ਕਰਕੇ ਆਦਤ ਪਈ ਹੋਈ ਆ। ਕਿਉਂ ਚਾਚਾ? ਜਿਹੜਾ ਬੰਦਾ ਫੌਜ ਦੀ ਨੌਕਰੀ ਕਰ ਜੇ, ਉਹਨੂੰ ਐਂ ਹੁੰਦਾ ਵੀ ਮੇਰੇ ਬੂਟ ਪਾਲਿਸ਼ ਰਹਿਣ ਹਰ ਟਾਈਮ, ਹਨਾ? ਹਾਂ। ਸਹੀ ਗੱਲ ਆ ਨਾ?
ਸੋ ਸੱਚੀ ਯਾਰੋ, ਬਹੁਤ ਘੈਂਟ ਬੰਦਾ ਰੱਬ ਸਾਡੇ ਤੋਂ ਲੈ ਗਿਆ, ਜਿਸ ਦਾ ਵਿਛੋੜਾ ਕਦੀ ਭੁੱਲਿਆ ਨਹੀਂ ਜਾਵੇਗਾ, ਪਰ ਉਸ ਦੇ ਗਾਣੇ ਰਹਿੰਦੀ ਦੁਨੀਆ ਤੱਕ ਸਾਡੇ ਦਿਲਾਂ ਤੇ ਰਾਜ ਕਰਦੇ ਰਹਿਣਗੇ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ ਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।